ਦੋਸਤੋ, ਅੱਜ ਦਿਖਾਉਂਦੇ ਤੁਹਾਨੂੰ ਕੁਦਰਤ ਦੀ ਨਿੱਘ। ਆਹ ਦੇਖੋ, ਇੱਧਰਲੇ ਪਾਸੇ ਸੜਕ ਦੇ ਚਾਰੇ ਪਾਸੇ ਦਰਖਤ ਲੱਗੇ ਹੋਏ ਆ, ਇੱਧਰ ਵੀ ਤੇ ਉੱਧਰ ਵੀ। ਗਰਮੀਆਂ ਵਿੱਚ ਇੱਥੇ ਇੰਨਾ ਆਨੰਦ ਆਉਂਦਾ ਨਾ, ਬਹੁਤ ਜ਼ਿਆਦਾ ਆਨੰਦ ਆਉਂਦਾ। ਜਿਹੜੇ ਵੀ ਕਿਸੇ ਵੀਰ ਭਰਾ ਨੇ ਇਹ ਰੋਡ ਨੂੰ ਦੇਖਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਥੋਂ ਦਾ ਰੋਡ ਹੈ, ਕਿਹੜੇ ਪਾਸੇ ਹੈ, ਕਿਹੜੀ ਇਹਦੀ ਲੋਕੇਸ਼ਨ ਹੈ। ਇੱਧਰ ਦੇਖੋ, ਆਹ ਚਾਰੇ ਪਾਸੇ ਦਰਖਤ, ਕੁਦਰਤ ਦੇ ਰੰਗਾਂ ਦਾ ਕੋਈ ਅੰਤ ਨਹੀਂ ਬਾਈ ਜੀ। ਜਿਵੇਂ ਹੁਣ ਵੱਡੀਆਂ ਵੱਡੀਆਂ ਸੜਕਾਂ ਆਪਣੇ ਬਣੀ ਜਾਂਦੀਆਂ ਨਾ ਪੰਜਾਬ ਦੇ ਵਿੱਚ, ਸਾਰਿਆਂ ਨੇ ਦਰਖਤ ਪੱਟ ਦਿੱਤੇ, ਚਾਰੇ ਪਾਸੇ ਦਰਖਤ ਪੱਟੇ ਹੋਏ ਆ, ਕਿਤੇ ਵੀ ਛਾਂ ਹੈ ਨਹੀਂ ਗੀ ਬਾਈ ਜੀ। ਆਹ ਰੋਡ 'ਤੇ ਦੇਖੋ, ਤੁਹਾਨੂੰ ਚਾਰੇ ਪਾਸੇ ਦਰਖਤ ਹੋਣਗੇ, ਛਾਂ ਹੀ ਛਾਂ ਨਜ਼ਰ ਆਊਗੀ ਸੜਕ ਦੇ ਉੱਤੇ, ਪੂਰੀ ਛਾਂ। ਬਾਕੀ ਤੋਂ ਇਹ ਸੜਕ ਦੇ ਉੱਤੇ ਆਪਾਂ ਲੰਘਦੇ ਨਾ ਤਾਂ ਸਕੂਨ ਆਉਂਦਾ ਬਾਈ ਜੀ, ਸਕੂਨ ਮਿਲਦਾ ਵੀ ਹਾਂ ਯਾਰ, ਇੱਥੇ ਕੁਦਰਤ ਦਾ ਵਾਕਈ ਆਨੰਦ ਮਿਲਦਾ। ਇੰਨੇ ਦਰਖਤ ਲੱਗੇ ਹੋਏ ਚਾਰੇ ਪਾਸੇ, ਸੰਘਣੇ ਉਹ ਵੀ। ਤਾਂ ਇਹ ਲੋਕੇਸ਼ਨ ਤੁਸੀਂ ਜ਼ਰੂਰ ਦੱਸਿਓ ਕਿੱਥੋਂ ਦੀ ਲੋਕੇਸ਼ਨ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ। ਜਿਹੜੇ ਬਾਈ ਨੂੰ ਪਤਾ ਹੈਗਾ, ਜਿਨ੍ਹਾਂ ਨੂੰ ਪਤਾ ਹੈ ਲੋਕੇਸ਼ਨ ਬਾਰੇ, ਇਹ ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਕਿੱਥੋਂ ਦੀ ਇਹ ਲੋਕੇਸ਼ਨ ਹੈ। ਜਦੋਂ ਵੀ ਸੜਕ ਉੱਤੋਂ ਦੀ ਲੰਘੀਦਾ ਨਾ ਤਾਂ ਐਂ ਲੱਗਦਾ ਬਈ ਇੰਨੇ ਦਰਖਤ ਇਹ ਸਾਰੀ ਸੜਕਾਂ 'ਤੇ ਲੱਗੇ ਹੋਣ ਨਾ ਤਾਂ ਪੋਲਿਊਸ਼ਨ ਵੀ ਬਹੁਤ ਘੱਟ ਸਕਦਾ ਹੈ। ਪੋਲਿਊਸ਼ਨ ਦਾ ਬਹੁਤ ਫਰਕ ਪੈ ਜਾਂਦਾ। ਬਾਕੀ ਦਰਖਤ ਲਾਉਣੇ ਤਾਂ ਬਹੁਤ ਚੰਗੀ ਗੱਲ ਹੈ। ਜਿੱਥੇ ਵੀ ਆਪਾਂ ਨੂੰ ਖਾਲੀ ਸਪੇਸ ਮਿਲਦੀ ਹੈ ਨਾ, ਤਾਂ ਇੱਕ ਅੱਧਾ ਦਰਖਤ ਜ਼ਰੂਰ ਲਾਉਣਾ ਚਾਹੀਦਾ ਆਪਾਂ ਨੂੰ, ਕਿਉਂਕਿ ਦਰਖਤ ਉਗਾਉਣ ਦੇ ਵਿੱਚ ਕਾਫੀ ਸਾਲ ਲੱਗ ਜਾਂਦੇ ਨੇ, ਵੱਡਾ ਹੋਣ 'ਤੇ ਕਾਫੀ ਸਾਲ ਲੱਗ ਜਾਂਦੇ ਨੇ, ਪਰ ਉਹਨੂੰ ਕੱਟਣ 'ਤੇ ਕੁਛ ਸਮਾਂ ਨਹੀਂ ਲੱਗਦਾ, ਮਿੰਟੋ ਮਿੰਟ ਹੀ ਕੱਟ ਦਿੱਤੇ ਜਾਂਦੇ ਨੇ। ਤਾਂ ਇਸ 'ਤੇ ਕਮੈਂਟ ਜ਼ਰੂਰ ਦੱਸਿਓ ਵੀ ਇਹ ਕਿੱਥੋਂ ਦੀ ਲੋਕੇਸ਼ਨ ਹੈ।